ਕੋਈ ਬਣਿਆ ਨਹੀਂ। ਚਲੋ ਤੁਸੀਂ ਮੈਨੂੰ ਹੱਥ ਦਿੱਤਾ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਰੁਕਾਂ, ਤੇ ਤੁਸੀਂ ਇੰਨਾ ਪਿਆਰ ਅੱਜ ਬਿਨਾਂ ਕਿਸੇ ਸੱਦਾ ਪੱਤਰ ਤੋਂ ਹੀ ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ। ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ। ਮੈਂ ਕੋਈ ਵੀ ਇਹੋ ਜਿਹੀ ਫਾਈਲ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਭਾਰ ਪੈਂਦਾ ਹੋਵੇ, ਤੇ ਇਹੋ ਜਿਹੀ ਫਾਈਲ ਮੈਂ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਚੋਂ ਪੈਸੇ ਨਿਕਲਦੇ ਹੋਣ। ਥੋੜਾ ਥੋੜਾ ਬਹੁਤ ਸਹਿਕਦੇ ਜੇ ਨੇ, ਇਹਨਾਂ ਨੂੰ ਦੱਸ ਦੋ ਜਿਹੜੇ ਜ਼ਹਿਰ ਦੀ ਘੋਲ ਜਾਂਦੇ ਨੇ, ਇਹਨਾਂ ਨੂੰ ਇਹਨਾਂ ਇਹਨਾਂ ਨੂੰ ਖਤਮ ਕਰਕੇ ਆਪਾਂ Punjab ਨੂੰ ਦੁਬਾਰੇ Punjab ਬਣਾਵਾਂਗੇ। ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਨੇ Punjab ਦੇ ਵਿੱਚ ਚੋਣ ਮੁਹਿੰਮ ਭਖਾਈ ਹੋਈ ਹੈ ਤੇ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਤੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਿਲਾ ਤੁਰਿਆ। ਇਸ ਮੌਕੇ ਤੇ ਕੁਝ ਲੋਕਾਂ ਨੇ ਰਾਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਰੋਕ ਲਿਆ ਤੇ ਫਿਰ ਫੁੱਲਾਂ ਦੀ ਵਰਖਾ ਕੀਤੀ, ਖੂਬ ਨਾਅਰੇ ਵੀ ਲੱਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀਆਂ ਉਪਲਬਧੀਆਂ ਤਾਂ ਗਿਣਵਾਈਆਂ, ਪਰ ਵਿਰੋਧੀਆਂ ਤੇ ਤੰਜ ਕਸੇ ਬਿਨਾਂ ਨਾ ਰਹਿ ਸਕੇ।
ਕੋਈ ਬਣਿਆ ਨਹੀਂ। ਚਲੋ ਤੁਸੀਂ ਮੈਨੂੰ ਹੱਥ ਦਿੱਤਾ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਰੁਕਾਂ, ਤੇ ਤੁਸੀਂ ਇੰਨਾ ਪਿਆਰ ਅੱਜ ਬਿਨਾਂ ਕਿਸੇ ਸੱਦਾ ਪੱਤਰ ਤੋਂ ਹੀ ਹੋ ਗਿਆ। ਜਿੱਥੇ ਆਪਾਂ ਇੱਕ ਦੂਜੇ ਨੂੰ ਦੱਸ ਕੇ ਇਕੱਠੇ ਹੋਏ, ਉਸ ਦਿਨ ਪਤਾ ਨਹੀਂ ਕੀ ਹਾਲ ਹੋ। ਅੱਜ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ, ਅਸੀਂ ਤਾਨਾਸ਼ਾਹੀਆਂ ਦੇ ਵਿਰੁੱਧ ਅੱਜ ਵੀ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਨੂੰ ਚੱਕ ਕੇ ਅੰਦਰ ਕਰਤਾ, ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਕਰਤਾ, ਸੰਜੇ ਸਿੰਘ ਜੀ ਨੂੰ ਅੰਦਰ ਕਰਤਾ, ਚਲੋ ਜ਼ਮਾਨਤ ਹੋ ਗਈ। ਸੋ ਇਹ ਸੱਚ ਨੂੰ ਦੱਬ ਤਾਂ ਸਕਦੇ ਹੋ, ਪਰ ਸੱਚ ਮਰਦਾ ਨਹੀਂ ਹੁੰਦਾ। ਸੋ ਇਸ ਕਰਕੇ ਆਪਾਂ ਨੇ ਇਸ ਗੱਲ ਦਾ ਵਿਰੋਧ ਵੀ ਕਰਨਾ ਹੈ ਕਿ ਭਾਈ ਸਾਨੂੰ ਵੀ ਹੱਕ ਹੈ ਵੋਟਾਂ ਮੰਗਣ ਦਾ, ਸਾਨੂੰ ਵੀ ਹੱਕ ਹੈ ਪ੍ਰਚਾਰ ਕਰਨ ਦਾ, ਉਹਨਾਂ ਨੂੰ ਵੀ ਹੱਕ ਹੈ। ਅੱਗੇ ਲੋਕਾਂ ਤੇ ਛੱਡ ਦਿਓ ਕਿ ਉਹਨਾਂ ਨੂੰ ਕੌਣ ਸੱਚਾ ਲੱਗਦਾ, ਕੌਣ ਝੂਠਾ ਲੱਗਦਾ, ਕਿਉਂਕਿ ਲੋਕ ਨੇ, ਲੋਕਾਂ ਨੂੰ ਸਭ ਪਤਾ ਹੁੰਦਾ। ਸੋ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਇਕੱਠੇ ਹੋਣ ਦਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ। ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ ਔਰ ਆਪਾਂ ਆਪਾਂ ਕਿਸੇ ਧਰਮ ਦੇ ਨਾਂ ਤੇ ਕਿਸੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਕੋਈ ਰਾਜਨੀਤੀ ਨਹੀਂ ਕਰਨੀ।